ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਪੰਜਾਬ ਸਰਕਾਰ ਫੁਕਰੀਆਂ ਮਾਰਦੀ ਅਕਸਰ ਹੀ ਸੁਣੀ ਜਾਂਦੀ ਹੈ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਵੱਧ ਇਹ ਕਹਾਵਤ ਕੋਈ ਨਹੀਂ ਜਾਣਦਾ, ਆਪਣੇ ਮੂੰਹੋਂ ਮੀਆਂ ਮਿੱਠੂ। ਯਾਨੀ ਕਿ ਆਪਣੇ ਮੂੰਹੋਂ ਮੀਆਂ ਮਿੱਠੂ ਬਣਨ ਦੀ ਬੜੀ ਵੱਡੀ ਆਦਤ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੀਆਂ ਮਿੱਠੂ ਜ਼ਰੂਰ ਬਣ ਜਾਂਦੇ ਨੇ, ਲੇਕਿਨ ਉਸ ਕੰਮ ਦੇ ਉੱਤੇ ਸਟੈਂਡ ਨਹੀਂ ਰਹਿੰਦਾ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਨਹੀਂ ਰਹਿੰਦਾ ਸੀ, ਹਮੇਸ਼ਾ ਹੀ ਕੇਂਦਰ ਸਰਕਾਰ ਦੇ ਨਾਲ ਕੋਈ ਨਾ ਕੋਈ ਝੜਪ ਕਰਦੇ ਦਿਖਾਈ ਦਿੰਦੇ ਸੀ ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਦੇ ਅੰਡਰ ਜਾ ਕੇ ਹੀ ਉਹੀ ਕੰਮ ਦੁਬਾਰਾ ਤੋਂ ਕਰਦੇ ਨਜ਼ਰ ਆਉਂਦੇ ਸੀ। ਉਹੀ ਨੀਤੀ ਜਿਹੜੀ ਹੈ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਪਣਾ ਰਹੇ ਨੇ। ਹਾਲਾਂਕਿ ਤੁਹਾਨੂੰ ਪਿਛਲੇ ਦਿਨੀ ਜਿਹੜੀ ਹੈ ਕਾਫੀ ਖਬਰ ਆਈ ਸੀ ਕਿ 11 ਲੱਖ ਸ਼ੱਕੀ ਜਿਹੜੇ ਲਾਭਕਾਰੀ ਨੇ, ਕੇਂਦਰ ਸਰਕਾਰ ਉਹਨਾਂ ਦਾ ਨਾਮ ਕੱਟਣ ਜਾ ਰਹੀ ਹੈ, ਯਾਨੀ ਕਿ ਜਿਨ੍ਹਾਂ ਦੇ ਘਰੋਂ ਕੋਈ ਬਾਹਰ ਗਿਆ ਹੋਇਆ ਹੈ ਵਿਦੇਸ਼ ਵਿੱਚ, ਜਾਂ ਜਿਨ੍ਹਾਂ ਕੋਲ ਜ਼ਮੀਨ ਹੈ, ਜਿਨ੍ਹਾਂ ਕੋਲ ਕਾਰੋਬਾਰ ਨੇ, ਤਾਂ ਉਹ ਜਿਹੜੇ ਨੇ ਨੀਲੇ ਕਾਰਡ ਯਾਨੀ ਕਿ ਮੁਫਤ ਦਾ ਜਿਹੜਾ ਹੈ ਰਾਸ਼ਨ ਨਹੀਂ ਲੈ ਸਕਦੇ। ਲੇਕਿਨ ਉਸ ਉੱਤੇ ਭਗਵੰਤ ਸਿੰਘ ਮਾਨ ਦੇ ਕਾਫੀ ਬਿਆਨ ਨਿਕਲਦੇ ਸਾਹਮਣੇ ਆਏ ਕਿ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਵੱਡੇ ਬੈਨਰ ਲਗਾਏ। ਤੁਹਾਨੂੰ ਦੱਸ ਦਿੰਦੇ ਕਿ ਉਹਨਾਂ ਬੈਨਰਾਂ ਦੇ ਉੱਤੇ ਕੀ ਕੀ ਲਿਖਿਆ ਸੀ ਕਿ ਭਾਜਪਾ ਦਾ ਧੱਕਾ, ਆਪ ਦਾ ਸਟੈਂਡ ਪੱਕਾ। ਯਾਨੀ ਕਿ ਜਿਹੜੇ ਲਾਭਕਾਰੀ ਨੇ ਉਹਨਾਂ ਉੱਤੇ ਕਿਹਾ, ਪੰਜਾਬ ਦੇ 55 ਲੱਖ ਲੋਕਾਂ ਨੂੰ ਮੁਫਤ ਰਾਸ਼ਨ ਬੰਦ ਕਰਨ ਤੇ ਅੜੀ ਭਾਜਪਾ, ਲੇਕਿਨ ਘਰ ਘਰ ਜਾ ਕੇ ਗਰੀਬ ਪਰਿਵਾਰਾਂ ਦਾ KYC ਕਰਵਾਉਣ ਲਈ ਸੀਐਮ ਮਾਨ ਨੇ ਮੰਗਿਆ 6 ਮਹੀਨਿਆਂ ਦਾ ਸਮਾਂ। ਪੰਜਾਬੀਆਂ ਨੂੰ ਦਿੱਤਾ ਭਰੋਸਾ ਕਿ ਜਦੋਂ ਤੱਕ ਮੈਂ ਸੀਐਮ ਆ, ਭਾਜਪਾ ਨੂੰ ਇੱਕ ਵੀ ਰਾਸ਼ਨ ਕਾਰਡ ਨਹੀਂ ਕੱਟਣ ਦਿਆਂਗਾ। ਲੇਕਿਨ ਕੱਲ੍ਹ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਭਾਜਪਾ ਦੇ, ਕਹਿਣ ਦਾ ਮਤਲਬ ਹੈ ਕੇਂਦਰ ਸਰਕਾਰ ਦੇ ਗੱਲ ਨੂੰ ਮੰਨ ਲਿਆ ਹੈ ਤੇ ਜਿਹੜੇ ਨੇ 11 ਲੱਖ ਰਾਸ਼ਨ ਕਾਰਡ ਕੱਟਣ ਦੀ ਗੱਲ ਕਰ ਦਿੱਤੀ ਗਈ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੀਆਂ ਫੁਕਰੀਆਂ ਮਾਰਦੇ ਨੇ, ਜਿਹੜੀਆਂ ਦਲੀਲਾਂ ਅਪੀਲਾਂ ਕਰਦੇ ਨੇ, ਉਹਨਾਂ ਉੱਤੇ ਸਟੈਂਡ ਨਹੀਂ ਰੱਖਿਆ ਜਾਂਦਾ। ਸਿਰਫ ਇੱਕ ਮੀਆਂ ਮਿੱਠੂ ਬਣਨ ਦੀ ਆਦਤ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 100 ਵਾਰ ਗੱਲ ਕੀਤੀ, ਲੇਕਿਨ 100 ਵਿੱਚੋਂ ਇੱਕ ਵਾਰ ਵੀ ਉਹ ਆਪਣੀ ਗੱਲ ਤੇ ਸਟੈਂਡ ਲੈਂਦੇ ਨਜ਼ਰ ਨਹੀਂ ਆ ਰਹੇ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਜਿੱਥੇ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਅੱਗੇ ਹੁਣ ਝੁਕ ਗਈ ਹੈ ਤੇ ਉਹਨਾਂ ਨੇ ਅੰਦਰੋਂ ਅੰਦਰ ਕਾਰਡ ਕੱਟਣ ਦੀ ਵੀ ਸਹਿਮਤੀ ਦੇ ਦਿੱਤੀ ਹੈ। ਯਾਨੀ ਕਿ ਪਹਿਲਾਂ ਪਿੰਡਾਂ ਦੇ ਵਿੱਚ ਜਾ ਕੇ ਨਾਅਰੇਬਾਜ਼ੀਆਂ ਕੀਤੀਆਂ, ਬੋਰਡ ਲਗਾਏ, ਜਿਹੜੇ ਨੇ ਮੋਦੀ ਸਰਕਾਰ, ਮੋਦੀ ਦੀ ਫੋਟੋ ਲਾ ਕੇ, ਉਸ ਤੋਂ ਬਾਅਦ ਉਹਨਾਂ ਤੇ ਗਾਲੀ ਗਲੋਚ ਕੀਤਾ ਕਿ ਅਸੀਂ ਨਹੀਂ ਰਾਸ਼ਨ ਕਾਰਡ ਕੱਟਣ ਦੇਵਾਂਗੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਕੇਂਦਰ ਦੇ ਸਾਹਮਣੇ ਝੁਕ ਗਏ, ਯਾਨੀ ਕਿ ਕੇਂਦਰ ਦੀ ਗੱਲ ਮੰਨ ਲਈ। ਇਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਜਿੰਨਾ ਕੁ ਰੌਲਾ ਪਾਇਆ ਜਾਂਦਾ ਹੈ ਪੰਜਾਬ ਸਰਕਾਰ ਵੱਲੋਂ, ਲੇਕਿਨ ਪੰਜਾਬ ਸਰਕਾਰ ਉਹਦੇ ਉੱਤੇ ਨਿੱਤਰਦੀ ਨਹੀਂ ਦਿਖਾਈ ਦਿੰਦੀ। ਪੰਜਾਬ ਸਰਕਾਰ ਵੱਲੋਂ ਹਮੇਸ਼ਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਕੀ ਨੇ, ਲੇਕਿਨ ਕਰਦੇ ਕੀ ਨੇ? ਜਿਸ ਤਰ੍ਹਾਂ ਪਿਛਲੇ ਦਿਨਾਂ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਹ ਵੀ ਬਿਆਨ ਨਿਕਲ ਕੇ ਆਏ, ਵੱਡੇ ਵੱਡੇ ਬੈਨਰ ਲਗਾਏ ਭਾਜਪਾ ਵੱਲੋਂ, ਪੰਜਾਬ 55 ਲੱਖ ਗਰੀਬਾਂ ਲੋਕਾਂ ਦਾ ਰਾਸ਼ਨ ਕੱਟਣ ਦੀ ਧੱਕੇਸ਼ਾਹੀ ਖਿਲਾਫ ਆਮ ਆਦਮੀ ਪਾਰਟੀ ਅੱਜ ਪੂਰੇ ਪੰਜਾਬ 'ਚ ਕਰੇਗੀ ਨੁੱਕੜ ਨੁੱਕੜ ਸਭਾਵਾਂ। ਯਾਨੀ ਕਿ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਏਡੇ ਏਡੇ ਦਾਅਵੇ ਕੀਤੇ, ਫਿਰ ਉਹਨਾਂ ਨੇ ਲਿਖਿਆ, ਸੀਐਮ ਮਾਨ ਕੇਂਦਰ ਨੂੰ ਠੋਕਵਾਂ ਜਵਾਬ, ਜਿੰਨਾ ਚਿਰ Bhagwant Mann ਮੁੱਖ ਮੰਤਰੀ ਰਹੇਗਾ, ਇੱਕ ਵੀ ਪੰਜਾਬੀ ਰਾਸ਼ਨ ਕਾਰਡ ਨਹੀਂ ਕੱਟਣ ਦਿਆ ਜਾਏਗਾ, ਨਹੀਂ ਝੁਕਾਂਗੇ, ਦੇਣਾ ਕਿਸੇ ਪਰਿਵਾਰ ਦਾ ਚੁੱਲ੍ਹਾ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਕੀ ਆਪਣੀ ਕੁਰਸੀ ਛੱਡਣ ਜਾ ਰਹੇ ਨੇ? ਲੋਕਾਂ ਦੇ ਸਵਾਲ ਖੜ੍ਹੇ ਹੋ ਗਏ ਨੇ, ਲੋਕਾਂ ਦੇ ਬਿਆਨ ਖੜ੍ਹੇ ਹੋ ਗਏ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਆਪਣਾ ਸਟੈਂਡ ਛੱਡਦੇ ਕਿਉਂ ਨਜ਼ਰ ਆਉਂਦੇ ਨੇ? ਜੇਕਰ ਉਹਨਾਂ ਨੇ ਇਹ ਗੱਲ ਨੂੰ ਮੰਨਣਾ ਹੀ ਸੀ ਤਾਂ ਫਿਰ ਲੋਕਾਂ ਅੱਗੇ ਵਾਹ ਵਾਹ ਕਿਉਂ ਖੱਟੀ ਜਾਂਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ? ਫੁਕਰੀਆਂ ਕਿਉਂ ਮਾਰੀਆਂ ਜਾਂਦੀਆਂ ਨੇ? ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਰਾਸ਼ਨ ਕਾਰਡ ਕੱਟਣ ਨਹੀਂ ਦਿਆਂਗੇ, ਹੁਣ ਉਹ ਕੇਂਦਰ ਸਰਕਾਰ ਦੇ ਸਾਹਮਣੇ ਝੁਕ ਗਏ ਨੇ। ਯਾਨੀ ਕਿ ਗੱਲ ਇੱਥੇ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਮ ਆਦਮੀ ਪਾਰਟੀ ਦਾ ਹੋਰ ਵੀ ਕਰੈਕਟਰ ਥੱਲੇ ਡੇਗ ਕੇ ਰੱਖ ਦਿੱਤਾ ਹੈ। ਯਾਨੀ ਕਿ ਜਿਹੜਾ ਮਾੜਾ ਮੋਟਾ ਇਹਨਾਂ ਦਾ ਪੰਜਾਬ ਦੇ ਵਿੱਚ ਥੋੜ੍ਹਾ ਮੋਟਾ ਜਿਹੜਾ ਸਟੈਂਡ ਬਣਿਆ ਹੋਇਆ ਸੀ, ਲੋਕਾਂ ਨੂੰ ਪਤਾ ਲੱਗ ਗਿਆ ਕਿ ਮੀਆਂ ਮਿੱਠੂ ਬਣ ਸਕਦੇ ਨੇ, ਇਸ ਤੋਂ ਬਿਨਾਂ ਇਹਨਾਂ ਦੇ ਪੱਲੇ ਕੁਛ ਵੀ ਨਹੀਂ। ਸਤਿ।